ਤੋਂ ਗੱਲ ਨੂੰ ਪਰ ਫਿਰ ਚੁੱਕ ਆਉਂਦੇ। ਇਹਨਾਂ ਨੂੰ ਇਸ ਤਰ੍ਹਾਂ ਕਰਦੇ। ਬੱਸ ਜੀ ਮੈਂ ਇਸ ਪਰ ਤਾਂ ਸਮਝ ਨਹੀਂ। ਦੇਖੋ ਗੱਲ ਇਹ ਹੈ ਕਿ ਜਿਹੜੀ ਇਹ ਸਾਡੀ ਐਕਸ਼ਨ ਕਮੇਟੀ ਬਣੀ ਸੀ ਇਹ ਪਰਿਵਾਰ ਦੀ ਬੇਨਤੀ ਤੇ ਬਣੀ ਸੀ। ਪਰਿਵਾਰ ਨੇ ਕਿਹਾ ਤੇ ਸਰਦਾਰ ਸੁਖਵਿੰਦਰ ਸਿੰਘ ਤਤਤਾ ਦਾ ਜਿਹੜਾ ਹੈ ਉਹ ਕਤਲ ਹੋ ਗਿਆ। ਤੇ ਇਸ ਵੈਸ਼ੀਆ ਨਾਲ ਢੰਗ ਨਾਲ ਕਤਲ ਹੋਇਆ। ਕੈਰਨ ਢੰਗ ਨਾਲ ਕਤਲ ਹੋਇਆ। ਤੇ ਉਸ ਦੇ ਵਿੱਚ ਲਾਭ ਸਿੰਘ ਨੋਬੋ ਕੇ ਜਿਹੜਾ ਐਮ ਐਲ اے ਹੈ ਹਲਕਾ ਭਦੌੜ ਦਾ ਤੇ ਉਸ ਦਾ ਸਿੱਧਾ ਹੱਥ ਹੈ ਪਰਿਵਾਰ ਨੇ ਸਾਨੂੰ ਕਿਹਾ ਕਿ ਕਤਲ ਉਸ ਨੇ ਕਰਵਾਇਆ ਤੇ ਪੁਲਿਸ ਦੇ ਕੋਲੇ ਅਸੀਂ ਜਦੋਂ ਉਹ ਬਿਆਨ ਲਿਖਾਇਆ ਤਾਂ ਅਸੀਂ ਲਿਖਾਇਆ ਸੀ ਕਿ ਲਾਭ ਸਿੰਘ ਨੂੰ ਕਿਹ ਜਿਹੜਾ ਦੋਸ਼ੀ ਹੈ ਕਤਲ ਉਸ ਵੱਲੋਂ ਕਰਵਾਇਆ ਗਿਆ ਤੇ ਪ੍ਰੰਤੂ ਪੁਲਿਸ ਨੇ ਸਾਡਾ ਬਿਆਨ ਜਿਹੜਾ ਹੈ ਉਹ ਲਿਖਿਆ ਨਹੀਂ ਇਸ ਗੱਲ ਤੇ ਜਿਹੜਾ ਸੰਘਰਸ਼ ਹੋਇਆ ਤੇ ਐਕਸ਼ਨ ਕਮੇਟੀ ਜਿਹੜੀ ਆ ਹੋਂਦ ਵਿੱਚ ਆਈ। ਪੂਤੇ ਐਕਸ਼ਨ ਕਮੇਟੀ ਦੇ ਵਿੱਚ ਉਹ ਸੰਦਰਸੀ ਜਿਹੜੇ ਨੇ ਜੋਦੇ ਸਾਰੇ ਆਏ ਜਿਹੜੇ ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਆ ਤੇ ਪਰਿਵਾਰ ਦੀ ਬੇਨਤੀ ਤੇ ਜਿਹੜਾ ਹੈਗਾ ਇਹ ਐਕਸ਼ਨ ਕਮੇਟੀ ਜੀ ਚੈਮੀਓ। ਉਸ ਤੋਂ ਬਾਅਦ ਅਸੀਂ ਪੂਰੇ ਜੋਰ ਨਾਲ ਇਮਾਨਦਾਰੀ ਨਾਲ 21 ਮੈਂਬਰੀ ਕਮੇਟੀ ਦੇ ਹਰੇਕ ਮੈਂਬਰ ਨੂੰ ਬਹੁਤ ਇਮਾਨਦਾਰੀ ਨਾਲ ਤੇ ਸਮਰਪਿਤ ਹੋ ਕੇ ਕਿ ਜਿਹੜਾ ਸੰਘਰਸ਼ ਕੀਤਾ ਤੇ ਲੜਾਈ ਲੜੀ ਤੇ ਕੱਲ ਵੀ ਮੀਟਿੰਗ ਵਿੱਚ ਐਸਐਸਪੀ ਤੇ ਡੀਸੀ ਨਾਲ ਵੱਡੀ ਪੱਧਰ ਤੇ ਜਿਹੜਾ ਹੈ ਉਹ ਸਾਡਾ ਟਕਰਾਅ ਹੈ ਕਿ ਅਸੀਂ ਇਹ ਦੋ ਮੰਗਾਂ ਤੇ ਕਾਇਮ ਹੈ ਜਿਹੜੀਆਂ ਮੰਗਾਂ ਅਸੀਂ ਐਕਸ਼ਨ ਕਮੇਟੀ ਦੇ ਵਿੱਚ ਮਸੀਂ ਆ। ਦੇਖੋ ਇਸ ਦੇ ਵਿੱਚ ਵੱਡੀ ਗੱਲ ਇਹ ਹੈ ਮੈਂ ਸਪਸ਼ਟ ਕਹਾਂ ਕਿ ਉਹ ਲੁਕੋਕੇ ਨਹੀਂ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਐਮਐਲਏ ਨੇ ਵਜ਼ੀਰਾਂ ਨੇ ਸਿੱਧੇ ਤੌਰ ਤੇ ਦਸਲੰਦਾ ਗੀਚੀ। ਇਹ ਜੱਲ ਸਟੇਜ ਤੇ ਕਹੀ ਜਾਂ ਨਾ ਕਹੀ ਮੈਂ ਇੱਥੇ ਸਪਸ਼ਟ ਕਹਾਂ ਕਿ ਪਰਿਵਾਰ ਨਾਲ ਸਾਜਮਾ ਕਰ ਪਰਿਵਾਰ ਨੂੰ ਸਾ ਤੋਂ ਪਾਸੇ ਲੈ ਕੇ ਜਾਣ ਲਈ ਸੰਦਰਸ਼ ਤੋਂ ਪਾਸੇ ਲੈ ਕੇ ਜਾਣ ਲਈ ਸਚਾਈ ਤੋਂ ਪਾਸੇ ਲੈ ਕੇ ਜਾਣ ਲਈ ਉਹਨਾਂ ਨੇ ਪਰਿਵਾਰ ਨੂੰ ਗੰਡਣਾ ਸ਼ੁਰੂ ਕਰ ਤਾ ਉਹ ਜਿਹੜੀਆਂ ਮੀਟਿੰਗਾਂ ਹੋਈਆਂ ਕਿਹਾ ਗਿਆ ਕਿ ਰਾਤ ਨੂੰ ਵੀ ਜਿਹੜੀ ਆ ਪੱਖੋ ਕੈਂਚੀ ਦੀ ਚੌਂਕੀ ਵਿੱਚ ਤੇ ਕੋਈ ਇਹਨਾਂ ਦੀ ਪਰਿਵਾਰ ਦੀ ਰਾਤ ਮੀਟਿੰਗ ਹੋਈ ਉੱਥੇ ਵੀ ਬਾਰੀ-ਬਾਰੀ ਜਦੋਂ ਸਾਡੀ ਐਸਪੀ ਤੇ ਡੀਸੀ ਨਾਲ ਮੀਟਿੰਗ ਹੋ ਰਹੀ ਸੀ ਉਹ ਬਾਰੀ-ਬਾਰੀ ਡੀਸੀ ਤੇ ਐਸਐਸਪੀ ਤੈ ਰਹੇ ਸੀ ਵੀ ਤੁਸੀਂ ਤਾਂ ਠੀਕ ਹੋ ਤੁਸੀਂ ਤਾਂ ਬੋਲ ਰਹੇ ਹੋ ਪਰਿਵਾਰ ਤੋਂ ਪੁੱਛੋ ਪਰਿਵਾਰ ਤੋਂ ਪੁੱਛੋ ਜਦੋਂ ਕਿਹਾ ਕਿ ਉੱਥੇ ਕਿਹਾ ਗਿਆ ਬਈ ਤੁਹਾਡਾ ਬਿਆਨ ਦੱਸੋ ਤੁਹਾਨੂੰ ਥੋੜਾ ਬਿਆਨ ਲਿਖਿਆ ਨਹੀਂ ਉਸ ਤਾਂ ਸਾਰਾ ਕੁਝ ਲਿਖਿਆ ਤਾਂ ਪਰਿਵਾਰ ਵਾਲੋਂ ਚੁੱਪ ਧਰ ਲਈ ਈ ਦਾ ਮਤਲਬ ਓਹ ਸੀ ਕਿ ਸਾਡੀ ਜਿਹੜੀ ਗੱਲ ਨਹੀਂ ਹੈ ਜੀ ਇਹਦਾ ਮਤਲਬ ਹੈ ਕਿ ਤੁਸੀਂ ਝੂਠੀ ਦਰਖਾਸਤ ਜਿਹੜੀ ਹੈ ਉਹ ਦਿੱਤੀ ਹੈ ਹਾਲਾਂਕਿ ਦਸਤੋਤ ਉਸ ਦੇ ਵਿੱਚ ਜਿਹੜਾ ਹੈ ਸੁਖਜੀਤ ਸਿੰਘ ਜਿਹੜਾ ਭਾਈ ਹੈ ਸਰਦਾਰ ਸੁਖਵਿੰਦਰ ਸਿੰਘ ਕਤਲ ਦਾ ਉਸ ਦੇ ਦਸਤ ਤਨੇ ਦਰਖਾਸਤ ਪਰੰਤੂ ਉਹ ਜਿਹੜੀ ਦਰਖਾਸਤ ਜਿਹੜੀ ਦਿੱਤੀ ਹੈ ਜਿਹਦੇ 'ਚ ਸਪਸ਼ਟ ਲਿਖਿਆ ਸੀਦਾ ਕਿ ਲਾਭ ਸਿੰਘ ਰੋਪੇ ਨੇ ਫੇਰ ਧਮਕੀ ਦਿੱਤੀ ਹੈ ਕਿ ਮੈਂ 2-4 ਦਿਨਾਂ ਦੇ ਵਿੱਚ ਜਿਹੜਾ ਹੈ ਇਹ ਕਤਲ ਕਰ ਦੇਣਾ ਹੈ ਕਤਲ ਕਰਵਾ ਦੇਣਾ ਜਿਉਂਦਾ ਨਹੀਂ ਰਹਿਣਾ ਉਹਨਾਂ ਨੇ ਉਸ ਗੱਲ ਦੀ ਹਮਤ ਨਹੀਂ ਹੈ ਕੱਲ ਪਰਿਵਾਰ ਨੇ ਸਪਸ਼ਟ ਤੌਰ ਤੇ ਤੇਤਾ ਸਾਡੀ ਐਕਸ਼ਨ ਕਮੇਟੀ ਦੀ ਚੱਲ ਰਹੀ ਮੀਟਿੰਗ ਦੇ ਵਿੱਚ ਬਈ ਜੀ ਅਸੀਂ ਤਾਂ ਪੋਸਟਮਾਰਟਮ ਵੀ ਚਰਵਾਉਣਾ ਹੈ ਸੰਸਤਾਦ ਵੀ ਚਰਵਾਉਣਾ ਹੈ ਤੇ ਸਾਰਾ ਕੋਈ ਧਰਨਾ ਤੁਰਨਾ ਜਿਹੜਾ ਸਾਰਾ ਕੋਈ ਸਮਾਪਤੀ ਅਸੀਂ ਸੰਘਰਸ਼ ਨਹੀਂ ਲੜਨਾ ਮਾਤਾ ਨੂੰ ਲੈਂਦਾ ਉਹ ਆਪਦੇ ਮੋਹ ਨੂੰ ਹੀ ਪ੍ਰਸਬੋਲੀ ਰੋਂਦੀ ਰਹੀ ਉਹ ਭੈਣ ਵੀ ਰੋਂਦੀ ਰਹੀ ਇੱਕ ਬੰਦਾ ਉੱਥੋਂ ਆਇਆ ਤੇ ਉਹ ਕਹਿੰਦਾ ਜੀ ਮੈਂ ਰਿਸ਼ਤੇਦਾਰ ਉਹਨੇ ਦੇ ਮੂਰੇ ਕਹਤਾ ਵੀ ਠੀਕ ਆ ਉਹ ਕਹਿੰਦੇ ਠੀਕ ਸੋ ਅਸੀਂ ਜਿਹੜਾ ਸੀ ਚ ਸੰਘਰਸ਼ ਲੜ ਰਹੇ ਸੀ ਲੋਟ ਸੰਘਰਸ਼ ਲੜ ਰਹੇ ਸੀ ਤੇ ਸਟੀਲ ਮਨ ਨੂੰ ਪੱਥਰ ਮਨ ਨੂੰ ਲੜ ਰਹੇ ਸੀ ਅਸੀਂ ਸੌ ਖੜੀ ਸੀ ਸਾਰਿਆਂ ਨੇ 21 ਦੇ 21 ਮੈਂਬਰਾਂ ਨੇ ਤੇ ਜੇ ਕੋਈ ਕੋਈ ਇਹ ਹੈ ਜਿਆ ਹਮਲਾ ਹੁੰਦਾ ਹੈ ਕੋਈ ਯਾਤਰਾ ਕਰਨੀ ਪੈਂਦੀ ਐ ਕੋਈ ਕਸ਼ਟ ਹੁੰਦਾ ਕੋਈ ਮੁਕਾਮਾ ਬਣਾਉਂਦੇ ਆ ਅਸੀਂ ਇੱਟ ਵਾਂਗੂ ਖੜਾ ਅਸੀਂ ਪਾਸੇ ਨਹੀਂ ਹੁੰਦੇ ਉਸ ਤੋਂ ਇਹ ਸੰਘਰਸ਼ ਨੂੰ ਜਿਹੜੀਆਂ ਦੋ ਮੰਡਾਂ ਤੇ ਲਿਆਂਦਾ ਜੋ ਮੈਂ ਇੱਥੇ ਇਹ ਵੀ ਚਾਹਦਾ ਕਿ ਪ੍ਰਸ਼ਾਸਨ ਮੰਨਣ ਨੂੰ ਤਿਆਰ ਹੋ ਗਿਆ ਸੀ ਬਸ ਸਿਰਫ ਉਹਨਾਂ ਦੀ ਜਿਹੜੀ ਸੀ ਜੀ ਕਿ ਇਹਨਾਂ ਨਾਲ ਪਰਿਵਾਰ ਨਹੀਂ ਹੈ ਅਸੀਂ ਪਰਿਵਾਰ ਤੋੜਦੇ ਆ ਇਹਨਾਂ ਨੇ ਕਾਮਯਾਬ ਨਹੀਂ ਹੋਣਾ ਇਹਨਾਂ ਨੂੰ ਵਾਪਸ ਲੈਣਾ ਉਹ ਅਸੀਂ ਮੋਰਚਾ ਜਿੱਤ ਲਿਆ ਸੀ ਪਰੰਤੂ ਉਹ ਜਿੱਤੇ ਹੋਏ ਮੋਰਚੇ ਨੂੰ ਹਰਾ ਦਿੱਤਾ ਗਿਆ ਉਹ ਤੂੰ ਹਰਾ ਦਿੱਤਾ ਗਿਆ ਕਿਉਂਕਿ ਇਹਨਾਂ ਦੀ ਸਿੱਧੀ ਜਿਹੜੀ ਆ ਦਖਲਾ ਅੰਦਾਜੀ ਜਿਹੜੀ ਆ ਉਹ ਸਿੱਧੀ ਦਖਲਾ ਅੰਦਾਜੀ ਕਰਕੇ ਇਹ ਮੋਰਚੇ ਨੂੰ ਤਾਰਪੀਡੋ ਕੀਤਾ ਗਿਆ ਤੇ ਇਹ ਤਾਰਪੀਡੋ ਕਰਕੇ ਜਿਹੜੀ ਹੈ ਏਜਟਾ ਨੂੰ ਪੰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਐਕਸ਼ਨ ਕਮੇਟੀ ਦੀ ਏਜਟਾ ਪੰਦ ਨਹੀਂ ਹੋਈ ਉਹ ਪਰਿਵਾਰ ਦੇ ਵਿੱਚਲੇ ਇਸ ਲਈ ਉਹਨਾਂ ਨੇ ਦੇਖਿਆ ਵੀ ਇਹ ਜਿਹੜੀ ਆਸਾਨ ਚੜੀ ਆ ਉਹ ਪਰਿਵਾਰ ਹੈ ਐਸ਼ੀਅਨ ਕਮੇਟੀ ਚੋਂ ਕੋਈ ਮੈਂਬਰ ਹਿੱਲਣ ਵਾਲਾ ਨਹੀਂ ਕੋਈ ਟਕਣ ਵਾਲਾ ਨਹੀਂ ਕੋਈ ਇੱਧਰ ਉੱਧਰ ਜਾਣ ਵਾਲਾ ਨਹੀਂ ਸੋ ਇੱਕ ਵੱਡਾ ਲੋਕ ਢੋਲ ਕਿਸੇ ਪਾਰਟੀ ਬਲ ਨੂੰ ਨਹੀਂ ਲੜਿਆ ਜਾ ਰਿਹਾ ਸੀ ਨਾ ਇਹ ਵੋਟਾਂ ਲਈ ਲੜਿਆ ਜਾ ਰਿਹਾ ਸੀ ਨਾ ਇਹ ਦਾ ਰਾਜਨੀਤੀ ਨਾਲ ਕੋਈ ਸਬੰਧ ਸੀ ਇਹ ਇੱਕ ਲੋਕ ਢੋਲ ਸੀ ਵੀ 100 ਦਾ 100% ਉਹ ਲੋਕ ਢੋਲ ਨੂੰ ਜਿਹੜਾ ਸਫਲ ਕੀਤਾ ਇਹਦੇ ਨਤੀਜੇ ਬੜੇ ਹੀ ਖਤਰਨਾਕ ਨੇ ਤੇ ਨਤੀਜੇ ਇੰਨੇ ਭਿਆਨਕ ਨੇ ਕਿ ਹੋਂ ਵਾਲਾ ਸਮਾਂ ਵੀ ਉਹ ਭਿਆਨਕ ਬਣ ਜੂ ਇਹਨਾਂ ਦੀ ਸਰਦਾਰੀ ਹੋ ਗਈ ਕਿ ਅਸੀਂ ਤਦੇ ਵੀ ਤਾਕਤੂਦਾਰ ਕਰ ਸਕਦੇ ਆ ਅਸੀਂ ਤਦੇ ਪਰਿਵਾਰ ਨੂੰ ਪਾਸੇ ਕਰ ਲਿਆ ਕਰਾਂਗੇ ਹੁਣ ਅੱਜ ਦੇਖੋ ਜਨਤਾ ਸੀ ਜਦੋਂ ਮੈਂ ਉਥੇ ਐਲਾਨ ਦੇ ਪਿੱਛੋਂ ਨਾਲ ਦੇ ਨਾਲ ਉਖੜਨੇ ਸ਼ੁਰੂ ਹੋ ਗਏ ਉਹ ਤਾਂ ਫਿਰ ਜਦੋਂ ਸੰਸ्तार ਹੋ ਗਿਆ ਬੋਰੋਮਾ ਹੋ ਗਿਆ ਉਸ ਤੋਂ ਬਾਅਦ ਉਥੇ ਬੈਠਣ ਦਾ ਕੋਈ ਤਾਲਕੇ ਨਹੀਂ ਮੰਨਦਾ ਸੀ ਵੀ ਲੋਕ ਉਥੇ ਬੈਠੇ ਰਹਿਣਗੇ ਸੋ ਬੜੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਲੋਟਸਨ ਦਰਸ਼ਨ ਨੂੰ ਤੋੜਿਆ ਗਿਆ ਲੋਕ ਤੇ ਇੱਤਤਾ ਨੂੰ ਤੋੜਿਆ ਗਿਆ ਤੇ ਇਹ ਜਿੱਥੇ ਬਹੁਤ ਹੀ ਜਿਹੜਾ ਮੰਦ ਭਾੜਾ ਹੈ ਤੇ ਰੁਟਦਾਇਕ ਹੈ ਉਥੇ ਇਹ ਲੋਟ ਤੰਤਰ ਦੇ ਲਈ ਤੇ ਹੋਰਾਂ ਦੇ ਲਈ ਵੀ ਬੜਾ ਖਤਰਨਾਕ ਹੈ ਸਾਡੀ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਲੋਕ ਦੀ ਲਹਿਰ ਦੇ ਵਿੱਚ ਅਸੀਂ ਗੱਟ ਕੇ ਖੜਾਂਗੇ ਜਿਹੜੀ 22 ਮੈਂਬਰ ਐਕਸ਼ਨ ਕਮੇਟੀ ਹੈ ਤੇ ਇਸ ਕੰਮ ਲਈ ਤਾਂ ਉਹ ਭਾਂਜਾ ਹੈ ਜਿਹੜਾ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਕਤਲ ਕਾਂਡ ਹੈ ਉਹਦੇ 'ਚ ਸਾਡੀ ਕੋਈ ਭੂਮਿਕਾ ਨਹੀਂ ਹੁਣ ਭੂਮਿਕਾਂ ਦੀ ਲੋੜ ਵੀ ਨਹੀਂ ਜਦੋਂ ਪਰਿਵਾਰ ਦਾ ਸਮਝੌਤਾ ਹੋ ਗਿਆ ਸਾਨੂੰ ਨਹੀਂ ਪਤਾ ਉਹ ਕਦੇ ਚ ਹੋਇਆ ਕਿੰਨੇ ਚ ਹੋਇਆ ਜਾਂ ਉਹ ਹੋਇਆ ਅਸੀਂ ਉਸ ਬਾਰੇ ਕੋਈ ਦੋਸ਼ ਨਹੀਂ ਲਾ ਸਕਦੇ। ਖਾਸਾ ਜੀ ਤੁਸੀਂ ਕਹਿ ਰਹੇ ਹੋ ਕਿ ਸਮਝੌਤਾ ਹੋਇਆ ਪਰਿਵਾਰ ਦਾ ਤੁਸੀਂ ਪਰਿਵਾਰ ਨੂੰ ਇਹ ਗੱਲ ਪੁੱਛੀ ਹੈ ਕੱਲ ਵੀ ਹੁਣ ਵੀ ਸਵੇਰੇ ਇੱਕ ਮੀਟਿੰਗ ਹੋਈ ਆ ਇੱਥੇ ਹੀ ਜਿਹੜਾ ਮੈਂ ਤੁਹਾਨੂੰ ਪਰਿਵਾਰ ਦੇ ਨਾਲ ਸਪੱਸ਼ਟ ਕੀਤਾ ਵੀ ਤੁਹਾਡੇ ਨਾਲ ਕੋਈ ਮੀਟਿੰਗ ਹੋਈ ਆ ਕਿ ਤੁਸੀਂ આરોਪ ਲਾ ਰਹੇ ਨਹੀਂ ਜੀ ਕੋਈ આરોਪ ਨਹੀਂ ਲਾ ਰਹੇ ਅਸੀਂ ਸਪੱਸ਼ਟ ਕੀਤਾ ਸੀ ਸਪੱਸ਼ਟ ਪੁੱਛਿਆ ਸੀ ਉਹ ਕਹਿੰਦੇ ਮੀਟਿੰਗ ਸਾਡੀ ਹੋਈ ਹੈ ਪਰਿਵਾਰ ਮੰਨਿਆ ਉਹਦੇ ਹਾਂ ਪਰਿਵਾਰ ਮੰਨਿਆ ਸਾਡੀ ਮੀਟਿੰਗ ਹੋਈ ਹੈ ਹਾਂ ਪ੍ਰਸ਼ਾਸਨ ਹਾਂ ਹਾਂ ਐਸਐਸਪੀ ਤੇ ਹੋਰਾਂ ਨਾਲ ਉਹ ਕਹਿੰਦੇ ਇਨਵੈਸਟੀਗੇਸ਼ਨ ਮਤਲਬ ਸਾਡੀ ਮੀਟਿੰਗ ਹੋਈ ਸੀ ਉਹ ਸਾਰੇ ਕਹਿੰਦੇ ਸਾਨੂੰ ਤਰਕੀਬ ਸੰਬੰਧੀ ਬੁਲਾਇਆ ਸੀ ਪੱਖੋ ਕੈਂਚੀਆਂ ਚ ਉਹਨਾਂ ਦੀ ਮਤਲਬ ਉਹਨਾਂ ਦਾ ਸਪਸ਼ਟੀਕਰਨ ਨਹੀਂ ਸੀ ਉਹ ਆਈਡੀ ਮੰਨੇ ਦੀ ਜਿਹੜੀ ਪ੍ਰਸ਼ਾਸਨ ਨਾਲ ਗੱਲ ਹੁੰਦੀ ਰਹਿੰਦੀ ਹਾਂ ਉਹ ਕਹਿੰਦੇ ਸਾਡੀ ਪ੍ਰਸ਼ਾਸਨ ਨਾਲ ਗੱਲ ਹੁੰਦੀ ਰਹਿੰਦੀ ਸੀ ਇਹ ਮੰਨਦੇ ਆ ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਉਹ ਮੈਂ ਜਵਾਬ ਰੋਪ ਅਸੀਂ ਕਿਸੇ ਤੇ ਨਹੀਂ ਲਓਗੇ ਪਰ ਜਿਹੜਾ ਤੁਸੀਂ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਸ਼ੁਰੂ ਕੀਤੀ ਹੈ ਤੁਸੀਂ ਇੱਥੋਂ ਹੀ ਸ਼ੁਰੂਆਤ ਕੀਤੀ ਹੈ ਕਿ ਜਿਹੜੀ ਐਕਸ਼ਨ ਕਮੇਟੀ ਬੜੀ ਪਰਿਵਾਰ ਦੇ ਕਹਿਣ ਤੇ ਬਣੀ ਹੈ ਕਹਿਣ ਤੇ ਬਣੀ ਤੁਹਾਡਾ ਤਾਲਮੇਲ ਨਹੀਂ ਬਣਿਆ ਪਰਿਵਾਰ ਦੇ ਨਾਲ ਜਾਂ ਕੋਈ ਗੱਲ ਹੋ ਹੋ ਗਈ ਮਤਲਬ ਤੁਸੀਂ ਕਿਤੇ ਹੋ ਨਹੀਂ ਉਹ ਤਾਂ ਮੈਂ ਬਿਲਕੁਲ ਬਿਲਕੁਲ ਸਪਸ਼ਟ ਕਰਦਾ ਕਿ ਤਾਲਮੇਲ ਨਾ ਬਣਨ ਦਾ ਕੋਈ ਪ੍ਰਸ਼ਨ ਨਹੀਂ ਪਰਿਵਾਰ ਦੇ ਮੈਂਬਰ ਸਾਡੀ ਮੀਟਿੰਗਸ ਵਿੱਚ ਸ਼ਾਮਲ ਹੁੰਦੇ ਸੀ ਸਰਜੀਤ ਸਿੰਘ ਜਿਹੜਾ ਸੀ ਉਹ ਐਕਸ਼ਨ ਕਮੇਟੀ ਦਾ ਮੈਂਬਰ ਸੀ ਤਾਲਮੇਲ ਨਾ ਬਣਨ ਦਾ ਕੋਈ ਮਤਲਬ ਨਹੀਂ ਮੈਂ ਕਿਹਾ ਕਿ ਪ੍ਰਸ਼ਾਸਨ ਨੇ ਇਹ ਸਮਝੌਤਾ ਕਰ ਲਿਆ ਪ੍ਰਸ਼ਾਸਨ ਨੇ ਰਜਨਾ ਕਰ ਲਿਆ ਵੀ ਅਸੀਂ ਸੰਸਥਾਨਿਕ ਤਰ੍ਹਾਂ ਜੇ ਤੇ ਅਸੀਂ ਜਿਹੜਾ ਹੈਗਾ ਉਹ ਪੋਸਟਮਾਰਟਮ ਵੀ ਕਰਾਵਾਂਗੇ ਅਸੀਂ ਕਿਹਾ ਸੀ ਕਿ ਲਾਸ਼ ਦਾ ਉਦੋਂ ਸੰਸਕਾਰ ਹੋਊਗਾ ਦੇਹ ਦਾ ਉਦੋਂ ਸੰਸਕਾਰ ਹੋਊਗਾ ਜਦੋਂ ਸਾਡੀਆਂ ਦੋ ਮੰਗਾਂ ਜਿਹੜੀਆਂ ਨੇ ਜਿਹਦੇ ਇੱਕ ਮੁੱਖ ਮੰਗੇ ਸੀ ਕਿ ਲਵ ਸਿੰਘ ਰੋਕੇ ਜਿਹੜੇ ਉਹ ਐਮ ਐਲ ਏ ਹਰਤਪੁਰ ਦਾ ਉਹਨਾਂ ਦਾ ਨਾਮ ਪਾਇਆ ਜਾਊ ਅਤੇ ਅੜਿੱਕਾ ਇੱਥੇ ਪਿਆ ਮੈਂ ਕਿਹਾ ਕਿ ਉਜੜੀ ਅਸੀਂ ਐਪਲੀਕੇਸ਼ਨ ਦੇਤੀ ਪਰसों ਦੇ ਮਗਰ ਮੰਨ ਵੀ ਰਿਸੀ ਉਹ ਵੀ ਦੱਸ ਦੋ ਪਰसों ਜਿਹੜੀ ਪ੍ਰਸ਼ਾਸਨ ਨੇ ਕਿਰਾ ਮੰਗ ਮੰਨ ਵੀ ਲਈ ਸੀ ਉਹ ਵੀ ਦੱਸ ਦੋ ਤੁਸੀਂ ਤੁਸੀਂ ਕਿਰਪਾ ਕਰਕੇ ਪਰसों ਲੱਗ ਪਾ ਜੇ ਮੰਨ ਲ ਲਈ ਸੀ ਕਿ ਜਿਹੜੀ ਉਹ ਅਰਜੀ ਦਿੱਤੀ ਹੈ ਉਸ ਤੇ ਅਸੀਂ ਸਪਲੀਮੈਂਟਰੀ ਬਿਆਨ ਲਿਖਾਂਗੇ ਸੁਜੀਤ ਸਿੰਘ ਦਾ ਸੁਜੀਤ ਸਿੰਘ ਦਾ ਸਪਲੀਮੈਂਟਰੀ ਬਿਆਨ ਦੇ ਵਿੱਚ ਲਾਹਰ ਸਿੰਘ ਰੋਟੇ ਦਾ ਨਾਂ ਆ ਜਾਣਾ ਸੀ ਤੇ ਹੁਣ ਤੇ ਹੁਣ ਤੱਕ ਤਾਂ ਉਹ ਮਕਦਮੇ ਦੇ ਵਿੱਚ ਨਾਂ ਨਹੀਂ ਸੀ ਉਹ ਲਾਹਰ ਸਿੰਘ ਰੋਟੇ ਦਾ ਨਾਂ ਆ ਗਿਆ ਤੇ ਸਾਡੀ ਜਿਹੜੀ ਮੁੱਖ ਮੰਜ ਸੀ ਉਹ ਪੂਰੀ ਹੁੰਦੀ ਸੀ ਜਦੋਂ ਉਹ ਜਦੋਂ ਸਪਲੀਮੈਂਟਰੀ ਸਟੇਟਮੈਂਟ ਲਿਖਦੇ ਸੀ ਉਹ ਮੁਲਤਵੀ ਚਰਚੇ ਦੂਜੇ ਦਿਨ 10 ਵਜੇ ਰੱਖੀ ਗਈ ਵੀ 10 ਵਜੇ ਦੀ ਥਾਂ 12 1 ਵਜੇ 1 ਵਜੇ ਸ਼ੁਰੂ ਹੋਈ ਦੂਸਰੇ ਦਿਨ ਉਹ ਬਿਲਕੁਲ ਅੜ ਗਏ ਜਿੱਦ ਕੇ ਆਗੇ ਕਿ ਅਸੀਂ ਸਪਲੀਮੈਂਟਰੀ ਸਟੇਟਮੈਂਟ ਨਹੀਂ ਲਏ ਅਸੀਂ ਸਪਲੀਮੈਂਟਰੀ ਜਿਹੜੀ ਸਟੇਟਮੈਂਟ ਹੈ ਉਹ ਕਿਸੇ ਤਰੀਕੇ ਨਾਲ ਨਹੀਂ ਲਿਖਦੀ ਹਰੇਕ ਗੱਲ ਜਿਹੜੀ ਕਹੀ ਹੁੰਦੀ ਹੈ ਉਹਨੂੰ આરોਪ ਵੀ ਕਹਿ ਸਕਦੇ ਹੋ ਤੁਸੀਂ ਆਪ ਦੀ ਭਾਸ਼ਾ ਵਰਤਣੀ ਹੈ ਉਹਨੂੰ આરોਪ ਤੇ ਲਉ ਜਾ ਮੈਂ ਹਕੀਕਤ ਦਸੀ ਹੈ આરોਪ ਲਾਉਣਾ ਤਾਂ ਜਿਹੜਾ ਹੁੰਦਾ ਉਸ ਨੂੰ ਕਹਿ ਦੇਣਾ ਕਿ આરોਪ ਲਾਤਾ ਉਸਨੇ ਉਸਤੇ આરોਪ ਲਾਤਾ ਮੈਂ ਉਹਨੂੰ આરોਪ ਦੀ ਪਰਿਭਾਸ਼ਾ ਚ ਨਹੀਂ ਤੁਸੀਂ ਕੋਈ ਪਰਿਭਾਸ਼ਾ ਰੱਖੋ ਤੁਸੀਂ ਇਜਾਦ ਤੁਹਾਡੀ ਜਿਹੜੀ ਕੱਲ ਪ੍ਰਦਰਸ਼ਨ ਨਾਲ ਮੀਟਿੰਗ ਹੋਈ ਉਹ ਚ ਕੋਈ ਤਲਖੀ ਵੀ ਹੋ ਗਈ ਸੀ ਫਾਈਲ ਮਾਮਲਾ ਘਟਪੜ ਹੋਇਆ ਇਸੇ ਗੱਲ ਨੂੰ ਲੈ ਕੇ ਸਦ ਕਰਜ ਨਹੀਂ ਕਰ ਰਹੇ ਸੀ ਆਪਦੀ ਗੱਲ ਤੋਂ ਮੁੱਕਰ ਗਿਆ ਨਹੀਂ ਜੀ ਹੋਰ ਕੋਈ ਤਲਖੀ ਨਹੀਂ ਹੋਈ ਹੋਰ ਸਾਡਾ ਜ਼ਿਮੀਂਦਾਰ ਵਾਲਾ ਸੀ ਜਾ ਸਾਡਾ ਕੋਈ ਹੋਰ ਜਾਂਚੀ ਰੋਣਾ ਸੀ ਇਹਦੇ ਜਿਹਦੇ ਪਿੱਛੇ ਤਲਖੀ ਹੋਣੀ ਸੀ ਮੈਂ ਕਿਹਾ ਵੀ ਬਿਆਨ ਉਹ ਸਪਲੀਮੈਂਟਰੀ ਸਟੇਟਮੈਂਟ ਹੈ ਦਫਾ 160 ਥਲੇ ਇਹ ਸਪਲੀਮੈਂਟਰੀ ਸਟੇਟਮੈਂਟ ਲਿਖੋਗੇ ਤੇ ਇਹ ਤੋਂ ਬਿਨਾ ਤੁਸੀਂ ਤਫਤੀਸ਼ ਦਾ ਹਿੱਸਾ ਨਹੀਂ ਬਣਾ ਸਕਦੇ ਲਾਲ ਸਿੰਘ ਉਗੋਤੇ ਬਾਰੇ ਕੋਈ ਤਫਤੀਸ਼ ਨਹੀਂ ਹੋ ਸਕਦੀ ਜਨਾਚਰ ਕਿਸੇ ਦਾ ਦਫਾ 161 ਜਾਤਾ ਫੌਜਦਾਰੀ ਦੇ ਤਹਿਤ ਬਿਆਨ ਨਹੀਂ ਆਉਂਦਾ ਤੇ ਉਹ ਕਹਿੰਦੇ ਜੀ ਤੁਸੀਂ ਕੀ ਕਹਿੰਦੇ ਅਸੀਂ ਕਹਿੰਦੇ ਆ ਮੈਂ ਤੁਹਾਨੂੰ ਭਰੋਸਾ ਦਿਵਾਉਣਾ ਹੈ ਵੀ ਤਰਤੀਸ ਸਹੀ ਹੋਊਗੀ ਪਰ ਲਾਲ ਸਿੰਘ ਦਾ ਨਾਉਣੀ ਆਉਂਦਾ ਪਰ ਪਹਿਲਾਂ ਉਹ ਮੰਨੇ ਐ ਇੰਨੀ ਗੱਲ ਹਾਂ ਪਹਿਲਾਂ ਉਹ ਮੰਨੇ ਉਹ ਕਿਹੜਾ ਅਧਿਕਾਰੀ ਮੰਨੇ ਸੀ ਹੈ ਜੀ ਉਹ ਸਾਰੀ ਸੀ ਜੀ ਐਸਐਸਪੀ ਸੀ ਡੀਸੀ ਸੀ ਉਹ ਤੋਂ ਹੋਰ ਨਾਲ ਤਾਂ ਗੱਲ ਹੀ ਨਹੀਂ ਹੈ ਛੋਟੇ ਅਧਿਕਾਰੀ ਨਾਲ ਤਾਂ ਗੱਲ ਹੀ ਨਹੀਂ ਐਸਐਸਪੀ ਤੇ ਡੀਸੀ ਉਹ ਜਿਹੜੇ ਸੀ ਉਹ ਮੰਨੇ ਸੀ ਪਿੱਛੋਂ ਕਹਿੰਦੇ ਸਾਡੀ ਹੋਮ ਸੈਕਟਰੀ ਨਾਲ ਮੀਟਿੰਗ ਚੱਲ ਰਹੀ ਹੈ ਸਾਡੀ ਡਾਇਰੈਕਟਰ ਜਨਰਲ ਪੁਲਿਸ ਨਾਲ ਮੀਟਿੰਗ ਚੱਲ ਰਹੀ ਹੈ ਸਾਡੀ ਸੀਐਮ ਨਾਲ ਚੱਲ ਰਹੀ ਹੈ ਇਸ ਲਈ ਕੱਲ ਤੇ ਪੋੜੋ ਇਹ ਜਿਹੜਾ ਮਸਲਾ ਹੈ ਉਹੋ ਕੱਲ ਤੇ ਪਾ ਦੋ ਉਹ ਕਹਿੰਦੇ ਜੀ ਤੁਸੀਂ ਰੜਦੇ ਹੋ ਐਸਐਸਪੀ ਨੇ ਮੈਨੂੰ ਕਿਹਾ ਕਿ ਤੁਸੀਂ ਤੇ ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ ਭਈ ਮੈਂ ਇਹਦੀ ਸਪਲੀਮੈਂਟਰੀ ਸਟੇਟਮੈਂਟ ਲਿਖਾਂ ਮੈਂ ਐਸਐਸਪੀ ਨੂੰ ਕਿਹਾ ਵੀ ਮੈਂ ਤੁਹਾਨੂੰ ਗਾਈਡ ਨਹੀਂ ਕਰ ਸਕਦਾ ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ ਮੈਂ ਕੀ ਬੋਲਾਂ ਮੈਂ ਕੀ ਕਹਾਂ ਜਿਹੜੀ ਮੈਂ ਗੱਲ ਕਹਿਣੀ ਆ ਉਹ ਮੈਂ ਕਹਿਣੀ ਆ ਤੁਸੀਂ ਅਜੇ ਚੀਜ਼ ਕਰਨਾ ਉਹ ਤੁਹਾਡੇ ਹੱਥ ਹੈ ਡੀਸੀ ਕਹਿੰਦਾ ਅਸੀਂ ਇੱਥੇ ਕਾਨੂੰਨ ਸਿੱਖਣ ਨਹੀਂ ਆਏ ਮਹਾ ਨਾਮ ਮੈਂ ਤੁਹਾਨੂੰ ਸਿਖਾ ਸਕਦਾ ਨਾ ਤੁਸੀਂ ਜਿਹੜਾ ਹੈਗਾ ਉਹ ਮੈਨੂੰ ਕਾਨੂੰਨ ਸਿਖਾ ਸਕਦਾ ਤਲਖੀ ਇਹ ਹੋਈ ਹੈ ਇਹ ਦੋ ਸ਼ਰਧਾਂ ਦੀ ਤਲਖੀ ਹੋਈ ਹੈ ਜਿਹੜੀ ਕੋ ਹੋਰ ਕਿਸੇ ਪੁਆਇੰਟ ਤੇ ਤਲਖੀ ਦਾ ਮਤਲਬ ਨਹੀਂ ਸੀ ਹੋਰ ਤਾਂ ਕੋਈ ਗੱਲ ਜਿਹੜੀ ਆ ਉਹ ਛੇੜੀਉ ਨਹੀਂ ਹੈ ਉਥੇ ਕੋਈ ਚਾਹ ਪੀਣ ਪਿੱਛੇ ਤਾਂ ਤਲਖੀ ਹੋਈ ਨਹੀਂ ਜਾਂ ਇਹ ਵੀ ਸਾਨੂੰ ਕੋਈ ਰਿਫਰੈਸ਼ਮੈਂਟ ਦਿਓ ਤਲਖੀ ਇਹ ਸੇ ਗੱਲ ਦੀ ਮੇਨ ਡਿਮਾਂਡ ਏ ਆ ਸੀ ਫੇ ਉਹ ਕਹਿੰਦੇ ਜੀ ਅਸੀਂ ਇਹ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਮੈਂ ਫਿਰ ਮੀਟਿੰਗ ਦਾ ਕੋਈ ਮਸਲਾ ਨਹੀਂ ਹੁੰਦਾ ਕਿ ਸੁਣਨ ਨੂੰ ਹੀ ਤਿਆਰ ਨਹੀਂ ਅਸੀਂ ਜਿਹੜਾ ਹੈ ਉਹ ਗੱਲ ਕਹਿਣੀ ਹੈ ਸਾਰੇ ਮੈਂਬਰ ਸਹਬਾਨ ਉੱਥੇ ਹਾਜ਼ਰ ਸੀ ਜਿਹੜਾ ਦੂਜਾ ਖਾਲਸਾ ਜਿਹੜਾ ਦੂਜਾ ਮਾਮਲਾ ਸੀ ਜਿਹੜੇ ਪੈਂਡਿੰਗ ਬੈਲ ਸੀ ਐਸ ਸਰਪੈਂਟਨ ਨੂੰ ਨਕੀਤ ਕਰਦੇ ਉਹ ਬਿਲਕੁਲ ਪਾਸ ਹੋ ਗਏ ਜਾਂ ਉਹਨਾਂ ਨੂੰ ਕਰਕੇ ਕੋਈ ਫੈਸਲਾ ਹੋ ਗਿਆ ਦੇਖੋ ਜੀ ਉਹ ਬਿਲਾ ਬਾਰੇ ਤਾਂ ਉਹ ਇਹ ਕਹਿੰਦੇ ਐ ਬਈ ਬਿਲ ਸਾਡੇ ਕੋਲੇ 7.5 ਲੱਖ ਦੇ ਹੈਗੇ ਐ ਪਰ ਉਹ ਜਿਹੜੇ ਬਿਲਾ ਉਹ ਜਿਹੜੇ ਹੈਗੇ ਉਹ ਫਰਮਾਂ ਦੇ ਐ ਜਿਹੜੀ ਪੇਮੈਂਟ ਹੋਊ ਉਹ ਮਲਕੀਤ ਕੌਰ ਨੂੰ ਤਾਂ ਪੇਮੈਂਟ ਹੋਣੀ ਨਹੀਂ ਨਾ ਉਹ ਸਰਜੀਤ ਸਿੰਘ ਨੂੰ ਹੋਣੀ ਹੈ ਉਹ ਪੇਮੈਂਟ ਤਾਂ ਫਰਮਾਂ ਨੂੰ ਹੋਊ ਤੁਸੀਂ ਉਹ ਤੋਂ ਲੈ ਲਿਓ ਉਹ ਫਰਮਾਂ ਤੋਂ ਪੈਸੇ ਲੈ ਲਿਓ ਹੁਣ ਇਹ ਕਹਿੰਦੇ ਆ ਅਸੀਂ ਫਰਮਾਂ ਨੂੰ ਪੇਮੈਂਟ ਕਰ ਚੁੱਕੇ ਫਰਮਾਨੂ ਪੇਮੈਂਟ ਦੁਆਰਾ ਕਹ ਦੀ ਉਹ ਸਾਡੀ ਜੇਬ ਚੋਂ ਚਲੀ ਐ ਉਹ 7.5 ਲੱਖ ਤੋਂ 15 ਲੱਖ ਆ ਗਏ ਸੀ ਕਿ ਅਸੀਂ 15 ਲੱਖ ਜਿਹੜਾ ਹੈਗਾ ਉਹ ਇਕੱਠਾ ਕਰਦਾਂਗੇ 15 ਲੱਖ ਕਿਸੇ ਤਰੀਕੇ ਨਾਲ ਲਈਏ ਪਰਿਵਾਰ ਨੇ ਕਿਹਾ ਕਿ ਅਸੀਂ ਰਾਹਤ ਫੰਡ ਤੋਂ ਲੈਣਾ ਨਹੀਂ 15 ਦੇ ਦਸੀ ਉਹ ਬਿਲ 15 ਦੇ ਸੀ ਅਸੀਂ 15 ਕਰਦਾਂਗੇ ਇਹ ਕਹਿੰਦੇ ਰਾਹਤ ਫੰਡ ਨਹੀਂ ਅਸੀਂ ਲੈਣਾ ਪਰਿਵਾਰ ਕਹਿੰਦਾ ਨਾ ચીਫ ਮਨਿਸਟਰ ਦਾ ਨਾ ਹੋਰ ਦਾ ਇਹਦੇ ਲਈ ਬਾਕੀ ਦੀ ਤਾਂ ਉਹ ਗੱਲੇ ਨਾ ਹੋਈ ਉਹ 15 ਲੱਖ ਦੀ ਗੱਲ ਸਿੱਮਟ ਲਈ ਸੀ ਉਹ ਜਿਹੜਾ ਆਈ ਵਾਰੀ ਇਹ ਹੀ ਕਹਿੰਦੇ ਸੀ ਵੀ ਜਿਹੜੇ ਪੈਸਿਆਂ ਵਾਲਾ ਇਹ ਮਸਲਾ ਹੱਲ ਕਰ ਲੋ ਜੇ ਪੈਸਿਆਂ ਵਾਲਾ ਮਸਲਾ ਹੱਲ ਕਰਕੇ ਤੇ ਆ ਜਿਹੜਾ ਪਹਿਲਾ ਮਸਲਾ ਛੱਡਿਆ ਜਾਂਦਾ ਸੀ ਲਖਸਿੰਦਰ ਰੋਕੇ ਦੇ ਨਾਮ ਵਾਲਾ ਤਾਂ ਇਹ ਅੰਦੋਲਨ ਤੇ ਐਕਸ਼ਨ ਕਮੇਟੀ ਦੀ ਤਾਂ ਹੋਂਦੇ ਲਖਸਿੰਦਰ ਰੋਕੇ ਵਾਲੇ ਮਸਲੇ ਤੇ ਆਈ ਸੀ ਉਹ ਮਸਲਾ ਛੱਡ ਕੇ ਉਸ ਮਸਲੇ ਦੇ ਆਧਾਰ ਤੇ ਕੋਈ ਸਮਝੌਤਾ ਕਰਨਾ ਜਿਹੜਾ ਅਸੀਂ ਦਾ ਉਹ ਬਿਲਕੁਲ ਨੈਤਿਕ ਤੌਰ ਤੇ ਵੀ ਕਾਨੂੰਨੀ ਤੌਰ ਤੇ ਵੀ ਕਿਸੇ ਵੀ ਪੱਖ ਤੋਂ ਗਲਤ ਸੀ ਉਸ ਨੂੰ ਅਸੀਂ ਮੁੱਖ ਗੱਲ ਬਣਾ ਕੇ ਸਮਝਾਉਤਾ ਜਿਹੜਾ ਸੀ ਉਹ ਨਹੀਂ ਕਰ ਸਕਦੇ ਜਿਹੜਾ ਕਲਕੱਤਾ ਜੀ ਦਾ ਆਪਣੇ ਬਿਆਨ ਨੇ ਜਿਹਦੇ ਵਿੱਚ ਕਹਿੰਦਾ ਕਿ ਮੈਨੂੰ ਮਾਰਨ ਵਾਲੀ ਗੱਲ ਸਾਰੇ মিডিਆ ਨੂੰ ਪਤਾ ਹੈ ਵੀ ਲਾਲ ਸਿੰਘ ਨੂੰ ਹਾਂ ਸੁਵਿੰਦਰ ਸਿੰਘ ਕਲਕੱਤਾ ਦੇ ਆਪਦੇ ਅਰਜ਼ੀਆਂ ਦਿੱਤੀਆਂ ਹੋਈਆਂ ਸੀ ਐਪਲੀਕੇਸ਼ਨ ਵੀ ਲਾਲ ਸਿੰਘ ਨੂੰ ਰੋਕੇ ਮੈਨੂੰ ਧਮਕੀ ਦੇ ਰਿਹਾ ਹੈ ਕਿ ਮੈਂ ਤੈਨੂੰ ਕਤਲ ਕਰ ਦੂੰਗਾ ਉਹ ਸਾਰੀਆਂ ਰਿਕਾਰਡ ਤੇ ਲਿਆਉਣੀਆਂ ਸੀ ਪਰੰਤੂ ਲਾਲ ਸਿੰਘ ਨੂੰ ਰੋਟੇ ਦੇ ਮਸਲੇ ਤੇ ਜਿਹੜਾ ਸੀ ਦਾ ਇਹ ਜਿਹੜਾ ਸੀ ਪ੍ਰਸ਼ਾਸਤ ਸੀ ਨਾ ਪ੍ਰਸ਼ਾਸਨ ਜਿਹੜਾ ਸੀ ਰਜਮੰਦ ਨਹੀਂ ਸੀ ਬਲਕਿ ਇਹਨੂੰ ਪੰਚਾਇਤ ਦਾ ਰੌਲਾ ਬਣਾ ਲਿਆ ਕਿ ਉਸ ਸਮੇਂ ਤੋਂ ਪੰਚਾਇਤ ਦੀ ਚੋਣ ਵੀ ਖੜਾ ਹੋਇਆ ਸੀ ਦਾ ਤੇ ਉਹ ਪੰਚਾਇਤ ਦੀ ਚੋਣ ਪਿੱਛੇ ਸਾਡਾ ਰੌਲਾ ਸੀ ਦਾ ਤੇ ਰੌਲੇ ਪਿੱਛੇ ਕਤਲ ਹੋ ਗਿਆ ਪਰ ਬਾਹਰ ਇਹ ਕਹਿੰਦਾ ਸੀ ਵੀ ਸਾਡਾ ਕੋਈ ਰੌਲਾ ਨਹੀਂ ਸਹੀ ਰੌਲਾ ਤਾਂ ਜਿਹੜਾ ਲਖ ਸਿੰਘ ਰੋਟਕੇ ਨਾਲ ਸੀ ਉਹ ਜਿਹੜਾ ਪੰਚਾਇਤ ਦਾ ਰੌਲਾ ਬਣਾ ਕੇ ਸਾਈਟ ਰਾਈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਮੁੱਦੇ ਨੂੰ ਜਿਹੜਾ ਹੋਰ ਪਾਸੇ ਲੈ ਜਾਏ ਤੇ ਲਖ ਸਿੰਘ ਰੋਟਕੇ ਨੂੰ ਜਿਹੜਾ ਹੈਗਾ ਉਹ ਛੜਦਾ ਮਸਲਾ ਤਾਂ ਇਹ ਸੀ ਉਹ ਇਹਦੇ ਚ ਤਾਂ ਇਸ ਤੇ ਜਿਹੜੀ ਸੱਚੀ ਗੱਲ ਤਾਂ ਦੱਸਣੀ ਪਊ ਤੁਸੀਂ ਭਾਵੇਂ ਇਹ આરોਪ ਚ ਲੈ ਲਓ ਭਾਵੇਂ ਤਾਂ ਅਸੀਂ ਚ ਲੈ ਲਓ ਉਹ ਉਹ ਤਾਂ ਥੋੜੀ ਮਰਜ਼ੀ ਹੈ ਪਰੰਤੂ ਉਹ ਗੱਲ ਜੇ ਉਹ ਇਸ ਗੱਲ ਦੇ ਪਿੱਛੇ ਵੀ ਇਹ આરોਪ ਦੀ ਡੈਫੀਨੇਸ਼ਨ ਚ ਵੀ ਆਉਂਦੀ ਹੈ ਮੈਂ ਨਾ ਬੋਲਾਂ ਤਾਂ ਉਹ ਵੀ ਕੜੀ ਨਹੀਂ ਜੁੜਦੀ ਉਹਦੀ ਲੜੀ ਨਹੀਂ ਜੁੜਦੀ ਉਹ ਤਹਿਨ ਦਾ ਮਤਲਬ ਨਹੀਂ ਜੁੜਦਾ ਉਹ ਸਪਸ਼ਟ ਨਹੀਂ ਹੁੰਦੀ ਸੋ ਉਹ ਤਾਂ ਸਪਸ਼ਟ ਕਰਨ ਦੇ ਲਈ ਸਾਰੀ ਗੱਲ ਜਿਹੜੀ ਆ ਉਹ ਦੱਸਣੀ ਪੈਣੀ ਹੈ ਉਹ ਦੱਸੀ ਗਈ ਸਾਰੀ ਗੱਲ ਉਹ ਦੱਸੀ ਗਈ ਹੁਣ ਉਥੇ ਅਜਾਏ ਤੇਜ਼ ਤੇ ਮੈਂ ਲੜਨਾ ਨਹੀਂ ਕਿਉਂਕਿ ਸਾਡੀ ਕਮੇਟੀ ਦੀ ਤਾਂ ਹੁਣ ਖਤਮ ਹੋ ਗਈ ਜਿਹੜਾ ਇਹ ਸੁਖਵਿੰਦਰ ਸਿੰਘ ਕੋਲਕਾਤਾ ਐਕਸ਼ਨ ਕਮੇਟੀ ਐਸਬੀ ਹੁਣ ਖਤਮ ਹੋ ਗਈ ਅਸੀਂ ਹਾਂ ਇਸ ਪਰਿਵਾਰ ਦੇ ਨਾਲੇ ਬਣੀ ਸੀ ਉਹਨਾਂ ਨੇ ਬਣਾਈ ਹਾਂ ਉਹ ਹੁਣ ਕੇਸ ਲੜਨਾ ਹੈ ਨਾ ਲੜਨਾ ਉਹਦੇ ਨਾਲ ਸਾਡਾ ਕੋਈ ਤੱਲ ਨਹੀਂ ਉਹ ਚੇ ਸੇ ਢਾਂਜ ਨਾਲ ਲੜਨਾ ਚਾਹੁੰਦੇ ਆ ਜਾਂ ਨਹੀਂ ਲੜਨਾ ਚਾਹੁੰਦੇ ਉਹ ਵੀ ਉਹਨਾਂ ਦੀ ਇੱਛਾ ਹੈ ਸੋ ਪ੍ਰਸ਼ੰਤਾ ਇਹ ਹੈ ਕਿ ਸਾਨੂੰ ਜਿੰਨੀ ਡਿਊਟੀ ਦਿੱਤੀ ਸੀ ਉਨੀ ਅਸੀਂ ਗੁਰੂ ਮਹਾਰਾਜ ਨੂੰ ਹਾਜ਼ਰੀ ਨਾਜ਼ਰ ਜਾਣ ਕੇ ਦਿੱਤੀ ਜਦੋਂ ਸਾਨੂੰ ਪਰਿਵਾਰ ਨੇ ਪਿੱਛੇ ਮੋੜਦਾ ਸੀ ਪਿੱਛੇ ਮੁੜ ਗਏ ਜਦੋਂ ਪਰਿਵਾਰ ਸਾਨੂੰ ਅੱਗੇ ਜਾਣ ਨੂੰ ਕਹਿੰਦਾ ਸੀ ਤਾਂ ਅਸੀਂ ਅੱਗੇ ਜਾਂਦੇ ਸੀ ਇੱਕ ਵੱਡਾ ਪੁਆਇੰਟ ਇਹਦੇ ਚ ਇਹ ਹੈ ਕਿ 21 ਮੈਂਬਰ ਪੂਰੇ ਇੱਥੇ ਜੁਟੇ ਕੋਈ ਉਹਦੇ ਚ ਮਤ ਭੇਦ ਨਹੀਂ ਇੱਥੇ ਦੇ 21 ਹਾਜ਼ਰ ਨੇ 21 ਦੇ 21 ਹਾਜ਼ਰ ਨੇ ਜਿਹੜੀ ਉਹ ਕਮੇਟੀ ਦੇ ਐ ਤੇ ਕਿਸੇ ਦਾ ਉਸ ਬਾਰੇ ਸਾਰੇ ਗੱਲਾਂ ਬਾਰੇ ਕੋਈ ਮਤ ਭੇਦ ਨਹੀਂ ਹੈ ਇਸ ਮਸਲੇ ਬਾਰੇ ਇੱਕ ਮੈਂ ਤੁਹਾਡੇ ਜਰੀਏ ਸਪਸ਼ਟ ਕਾਮੀ ਚਾਹਣਾ ਸਰਕਾਰ ਨੂੰ ਸਿੱਧਾ ਸੰਦੇਸ਼ ਦੇਣਾ ਚਾਹਣਾ ਕਿ ਇਸ ਐਜੂਕੇਸ਼ਨ ਦੇ ਵਿੱਚ ਸਾਡੀ ਜਿਹੜੀ 21 ਮੈਂਬਰੀ ਕਮੇਟੀ ਦੇ ਖਿਲਾਫ ਕਰਦਾਰ ਕੁਰਸੀ ਕਰ ਲਈ ਉਹਨਾਂ ਨੇ ਪੋਸਟਾਂ ਹੀ ਪਾਈਆਂ ਨੇ ਖਾਸ ਤੌਰ ਤੇ ਇੱਥੇ ਇੱਕ ਲਾਭ ਸਿੰਘ ਗੁਗਰੇ ਦਾ ਪੀਏ ਆ ਪਤ ਨਹੀਂ ਉਹਦਾ ਸਾਥੀ ਆ ਉਹਦਾ ਨਾਂ ਹੈਗਾ ਮੋੜ ਵਰਗ ਸਿੰਘ ਮੋੜ ਉਹਨਾਂ ਨੇ ਸਾਡੇ ਖਿਲਾਫ ਪੋਸਟਾਂ ਪੁਆਈਆਂ ਨੇ ਸਾਨੂੰ ਡਰਾਉਣ ਦਾ ਯਤਨ ਕੀਤਾ ਮੈਂ ਸਰਕਾਰ ਨੂੰ ਸਪੱਸ਼ਟ ਸ਼ਬਦਾਂ ਦੇ ਵਿੱਚ ਇਹ ਸੰਦੇਸ਼ ਦੇਣਾ ਚਾਹਣਾ ਚਾਹਣਾ ਚਾਹੇ ਭਾਨੇ ਸਿੱਧੂ ਤੇ ਪਰਚਾ ਦੇਣ ਦੀ ਗੱਲ ਚੱਲਦੀ ਆ ਜੇਲ੍ਹ ਭੇਜਣ ਦੀ ਗੱਲ ਚੱਲਦੀ ਆ ਚਾਹੇ ਸਾਡੇ ਕਿਸੇ ਹੋਰ ਮੈਂਬਰ ਤੇ ਹਮਲਾ ਕਰਨ ਦੀ ਕੋਸ਼ਿਸ਼ ਜੇ ਕੀਤੀ ਜਾਂ ਨਾਜਾਇਜ਼ ਤਰੀਕੇ ਨਾਲ ਜੇਲ੍ਹ ਭੇਜਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਜਿਹੜਾ ਵੱਡਾ ਸ਼ਰਸ ਕਰਾਂਗੇ ਇਹ ਨਾ ਇਹ ਨਾ ਹੋਵੇ ਕਿ ਅਸੀਂ ਅੱਜ ਇਸ ਸੰਘਰਸ਼ ਤੋਂ ਪਿੱਛੇ ਨਹੀਂ ਹਟੇ ਇਸ ਅਗਸਤ ਤੋਂ ਅਸੀਂ ਲੜਨਾ ਸੀ ਅਖੀਰ ਤੱਕ ਜਦੋਂ ਕੋਈ ਕਾਰਨ ਬਣ ਕੇ ਕਿ ਸਾਨੂੰ ਝੁਗਣਾ ਪਿਆ ਜਾਂ ਸਾਨੂੰ ਪਿੱਛੇ ਥੋੜਾ ਬਹੁਤਾ ਹੋਰ ਹਟਣਾ ਪਿਆ ਤੇ ਇਹ ਸਰਕਾਰ ਮਤ ਸੁਖ ਤੋਂ ਸੋਚੇ ਕਿ ਕਿਸੇ ਸਾਡੇ ਨੌਜਵਾਨ ਤੇ ਪਰਚਾ ਦੇ ਕੇ ਜਾਂ ਉਹਦੇ ਝੂਠਾ ਕੋਈ ਹੋਰ ਕੇਸ ਬਣਾ ਕੇ ਜੇਲ੍ਹ ਤੇ ਜੂਗੀ ਜੇਕਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਸੀ ਕਿ ਕਿਸੇ ਵੀ ਨੌਜਵਾਨ ਨੂੰ ਜੇ ਨਾਜਾਇਜ਼ ਤਰੀਕੇ ਨਾਲ ਜੇਰ ਭੇਜਿਆ ਗਿਆ ਤਾਂ ਇਹ ਜਿਹੜੀ ਸਾਰੀ 21 ਮੈਂਬਰ ਕਮੇਟੀ ਆ ਸਾਡੇ ਨਾਲ ਭਰਾਵਾਂ ਦੇ ਸਹਿਯੋਗ ਨਾਲ ਜਿੰਨੇ ਵੀ ਇੱਥੇ ਸਾਡੇ ਵੀਰ ਪਹੁੰਚੇ ਨੇ ਇਹਨਾਂ ਦੇ ਸਹਿਯੋਗ ਨਾਲ ਜਿੰਨੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਪਹੁੰਚੇ ਆ ਜਿੰਨੇ ਸਮਾਜ ਸੇਵ ਉਹਨਾਂ ਦੇ ਨਾਲ ਅਸੀਂ ਵੱਡਾ ਸੰਘਰਸ਼ ਕਰਾਂਗੇ ਬਿਲਕੁਲ ਠੀਕ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਭਰਾ ਨੂੰ ਸਾਡੀ ਜ਼ਰੂਰਤ ਆ ਜਿਹਦੇ ਨਾਲ ਤੱਕਾ ਹੁੰਦਾ ਉਹਦੇ ਲਈ ਵੀ ਅਸੀਂ ਨੌਜਵਾਨਾਂ ਨਾਲ ਬਾਹਰਾਂ ਕਰਦੇ ਆ ਕਿ ਅਸੀਂ ਪਿੱਛੇ ਨਹੀਂ ਹਟਾਂਗੇ ਜਦੋਂ ਵੀ ਕਿਸੇ ਨਾਲ ਤੱਕਾ ਹੁੰਦਾ ਤੁਸੀਂ ਸਾਡੇ ਕੋਲ ਖਾਲਸਾ ਜੀ ਕੋਲੇ ਸਾਰੇ ਸਾਡੇ ਆ ਭਰਾ ਬੈਠੇ ਜੂਨੀਅਨ ਦੇ ਨਵੇਂਦੇ ਵੀ ਬਿਨਾਂ ਕਿਸੇ ਪਾਰਟੀ ਵਜ ਤੋਂ ਕਿਸੇ ਕੋਈ ਰਾਜਨੀਤੀ ਦਾ ਰਾਜਨੀਤੀ ਦੇ ਲੋਕ ਵੱਖਰਾ ਖੋ ਸਕਦੇ ਆ ਆ ਦੇਖੋ ਸਾਰੇ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਬੈਠੇ ਆ ਪਰ ਜਿੱਥੇ ਸਾਡੇ ਭਰਾਵਾਂ ਦੀ ਗੱਲ ਆ ਗਈ ਜਿੱਥੇ ਸਮਾਜ ਸੇਵਾ ਦੀ ਗੱਲ ਆ ਗਈ ਉੱਥੇ ਵੀ ਸਾਰਾ ਕੋਈ ਪੱਖੇ ਪਾਸੇ ਛੱਡ ਅਸੀਂ ਸਿਰਫ ਉਸ ਨੌਜਵਾਨ ਦੀ ਮਦਦ ਕਰਾਂਗੇ ਜਿਹੜਾ ਸਮਾਜ ਲਈ ਲੜ ਰਿਹਾ ਉਹ ਸਾਡਾ ਭਰਾਗਾ ਸਮਾਜ ਲਈ ਕੋਈ ਵੀ ਲੜ ਸਕਦਾ ਹੈ ਤੇ ਇਹ ਸਰਕਾਰ ਨੂੰ ਚਾਹੀਦਾ ਕਿ